ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਰੋਜਰ ਅਰੀਨਾ ਵਿੱਚ ਬਾਈ ਬੱਬੂ ਮਾਨ ਦੇ ਸ਼ੋਅ ਬਾਰੇ ਦੋ ਕੁ ਗੱਲਾਂ ਕਰਨੀਆਂ ਨੇ। ਇੱਕ ਪੰਜਾਬੀ ਪੰਜਾਬ ਤੋਂ ਆਇਆ ਤੇ ਧੱਕ ਪਾ ਕੇ ਗਿਆ। ਇਹ ਸ਼ੋਅ ਕਰਾਉਣੇ ਬਹੁਤ ਹੀ ਆਰਗੇਨਾਈਜ਼ ਕਰਨੇ ਇਹ ਬਹੁਤ ਵੱਡਾ ਕੰਮ ਹੁੰਦਾ। ਇਹਦੇ ਵਿੱਚ ਸਾਰੀ ਟੀਮ ਦਾ ਐਫਰਟ ਤੇ ਸਾਰਿਆਂ ਨਾਲੋਂ ਵੱਧ ਤੁਸੀਂ ਸਾਰੇ ਆਏ ਤੇ ਤੁਹਾਡਾ ਕਰਕੇ ਇਹ ਸ਼ੋਅ ਕਾਮਯਾਬ ਹੋਇਆ। ਤੇ ਤੁਸੀਂ ਮਾਣ ਹੋ ਸਾਡਾ, ਬਾਈ ਬੱਬੂ ਮਾਨ ਦਾ ਮਾਣ ਹੋ। ਤੇ ਸ਼ੋਅ ਦੇ ਨਾਲ ਨਾਲ ਰਾਤ ਇਕਨੋਮੀ ਨੂੰ ਧੱਕਾ ਲੱਗਿਆ, ਜਾਮ ਲੱਗਿਆ ਰਿਹਾ ਵੈਂਕੂਵਰ ਦੇ ਵਿੱਚ ਤੇ ਇਕਨੋਮੀ ਨੂੰ ਵੀ ਧੱਕਾ ਲੱਗਿਆ। ਸਾਰੇ ਰੈਸਟੋਰੈਂਟ, ਬਾਰਾਂ, ਟੈਕਸੀਆਂ, ਉਬਰ, ਸਾਰਾ ਕੁਛ ਹੀ ਫੁੱਲ ਸੀ। ਇਕੱਲਾ ਵੈਂਕੂਵਰ ਹੀ ਨਹੀਂ, ਸਰੀ ਵੀ ਇਹੀ ਸੀਗਾ। ਪੀਜ਼ਿਆਂ ਤੇ ਰੈਸਟੋਰੈਂਟ ਤੇ ਬਹੁਤ ਰਸ਼ ਸੀਗਾ ਸਾਰਿਆਂ ਦੀਆਂ। ਸੰਡੇ ਵਾਲੇ ਦਿਨ ਰਿਸੈਸ਼ਨ ਟਾਈਮ ਤੁਸੀਂ ਸਾਰੇ ਆਏ ਟਫ ਟਾਈਮਸ ਦੇ ਵਿੱਚ ਤੇ ਸਾਡਾ ਮਾਣ ਵਧਾਇਆ। ਤੇ ਪੰਜਾਬੀ ਪੰਜਾਬੀਅਤ ਜਿੰਦਾਬਾਦ।